बिना बदले, बिना डरे, जज्बा सच का लिए, सच दिखाते हैं।
PSD India news TV ਤੇ ਤੁਹਾਡਾ ਸਵਾਗਤ ਹੈ। ਮੁਕੇਰੀਆਂ ਚੱਲ ਅੱਲਾ ਬਖਸ਼ ਬਾਬਾ ਗੁੱਜਾ ਪੀਰ ਦੀ ਜਗ੍ਹਾ ਤੇ ਲਗਾਇਆ ਗਿਆ ਮੇਲਾ। ਇਹ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮ ਦੇ ਨਾਲ ਮਨਾਇਆ ਗਿਆ। ਇਹ ਲੰਗਰ ਵੀ ਛਕਾਇਆ ਗਿਆ। ਸੰਗਤਾਂ ਨੇ ਹੁੰਮ ਹੁਮਾ ਕੇ ਬਾਬਾ ਗੁੱਜਾ ਪੀਰ ਜੀ ਦੇ ਦਰਸ਼ਨ ਵੀ ਕੀਤੇ ਔਰ ਇੱਥੇ ਪਹੁੰਚੇ t-series ਕਲਾਕਾਰ ਮੋਹਨ ਦਿਲਬਰ, ਰਾਣੀ ਵੰਦਨਾ ਤੇ ਪਾਰਸ, ਉਹਨਾਂ ਨੇ ਮਿੱਠੀਆਂ ਧੁਨਾਂ ਗਾ ਕੇ ਦੁਨੀਆ ਨੂੰ ਮੋਹਿਆ। ਪੱਤਰਕਾਰ ਨਿਰਵਾਚਨ ਲੂਥਰਾ ਦੀ ਖਾਸ ਰਿਪੋਰਟ ਦੇ ਲਾਈਵ ਤਸਵੀਰਾਂ।
PSD India news TV ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਮੁਕੇਰੀਆਂ ਕਿ ਜਦੋਂ ਬਾਬਾ ਜੀ ਦੀ ਦਰਗਾਹ ਤੇ ਹਰ ਸਾਲ ਦੀ ਸਾਲ ਇੱਥੇ ਮੇਲਾ ਲੱਗਦਾ ਹੈ, ਧੂਮ ਮਚਾਈ ਜਾਂਦੀ ਹੈ, ਰੌਣਕ ਮੇਲੇ ਲਗਾਏ ਜਾਂਦੇ ਨੇ, ਲੰਗਰ ਲਗਾਇਆ ਜਾਂਦਾ, ਲੰਗਰ ਹੁੰਮ ਹੁਮਾ ਕੇ ਸੰਗਤਾਂ ਛਕ ਰਹੀਆਂ। ਉਹ ਤੁਹਾਨੂੰ ਅਸੀਂ ਲਾਈਵ ਕੈਮਰੇ ਦੇ ਵਿੱਚ ਦਿਖਾ ਰਹੇ ਹਾਂ ਤੇ ਗੱਲ ਕਰਦੇ ਹਾਂ ਮੌਜੂਦ ਬਾਬਾ ਜੀ ਜੋ ਕਿ ਇੱਥੇ ਮੁੱਖ ਸੇਵਾਦਾਰ ਦੇ ਤੌਰ ਤੇ ਸੇਵਾ ਨਿਭਾਉਂਦੇ ਨੇ। ਹਾਂਜੀ, ਜ਼ੋਰ ਨਾਲ ਬੋਲੋ ਥੋੜ੍ਹਾ ਜਿਹਾ।
ਹਰ ਸਾਲ ਦੀ ਤਰ੍ਹਾਂ ਬਾਬਾ ਗੁੱਜਾ ਪੀਰ ਜੀ ਦਰਬਾਰ ਪਿੰਡ ਚੱਕ ਅੱਲਾ ਬਖਸ਼ ਦੇ ਵਿੱਚ ਇਸ ਸਾਲ ਵੀ ਬੜੀ ਧੂਮਧਾਮ ਦੇ ਨਾਲ ਬਾਬਾ ਜੀ ਦਾ ਮੇਲਾ ਜਿਹੜਾ ਮਨਾਇਆ ਗਿਆ ਆ ਤੇ ਇਹ ਮੇਲਾ ਅਸੀਂ ਹਾੜ੍ਹ ਦੀ 13 ਤਰੀਕ ਨੂੰ ਕਰਾਈਦਾ ਆ ਤੇ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਆਪਣੀਆਂ ਹਾਜ਼ਰੀਆਂ ਭਰਦੀਆਂ ਆ, ਲੋਕਾਂ ਦੀਆਂ ਮਨੋਕਾਮਨਾ ਬਾਬਾ ਜੀ ਪੂਰੀਆਂ ਕਰਦੇ ਆ। ਬੜੀ ਲੋਕੀ ਸ਼ਰਧਾ ਦੇ ਨਾਲ ਰੁਮਾਲਾ ਸਾਹਿਬ, ਝੰਡਾ ਸਾਹਿਬ ਲੈ ਕੇ ਹਾਜ਼ਰ ਹੁੰਦੇ ਆ। ਇਹਦੇ ਵਿੱਚ ਬਾਬਾ ਜੀ ਦੇ ਸੇਵਾਦਾਰ ਜਿਹੜੇ ਦੂਰ ਦੂਰ ਤੋਂ ਆਣ ਕੇ, ਜਿਵੇਂ ਕਿ ਫਰੀਦਕੋਟ ਤੋਂ, ਜਰਮਨ ਤੋਂ ਇੱਥੇ ਆਣ ਕੇ ਲੰਗਰ ਲਾਉਂਦੇ ਆ, ਛਬੀਲਾਂ ਲਾਉਂਦੇ ਆ ਤੇ ਬਾਬਾ ਜੀ ਸਾਰਿਆਂ ਦੀਆਂ ਸੁੱਖਣਾ ਪੂਰੀਆਂ ਕਰਦੇ ਆ ਤੇ ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਹੀ ਬਾਬਾ ਜੀ ਹੁਣੀ ਲੋਕਾਂ ਦੀਆਂ ਮੁਰਾਦਾਂ ਪੂਰੀਆਂ ਕਰਦੇ ਰਹਿਣ ਔਰ ਸੰਗਤ ਜਿਹੜੀ ਆ ਬਾਬਾ ਜੀ ਦੇ ਨਾਲ ਜੁੜੇ ਔਰ ਆਪਣੀਆਂ ਮਨ ਦੀਆਂ ਕਾਮਨਾ ਪੂਰੀਆਂ ਕਰਨ। ਇਹਦੇ ਨਾਲ ਹੀ ਅਸੀਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਨਗੀਨੇ ਮਾਂ ਮੇਰੀ।
ਹੈਲੋ। ਰੱਖਿਓ ਭਾਜੀ, ਰੱਖਿਓ।